ਉਹਨਾਂ ਦੀ ਕੁਰਬਾਨੀ ਦਾ ਸਦਕਾ ਅਮਨ ਦਾ ਜੀਵਨ ਮਿਲਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਦਿਨ ਦੀ ਚੋਣ ਕੀਤੀ, ਉਹ ਦਿਨ ਸੰਗਤਾਂ ਦਾ ਇਕੱਠ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਹੈ। ਧੰਨ ਬਾਲਕ ਗੋਬਿੰਦ ਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ ਗਈ। ਲਾ ਕੇ ਆਖਰੀ ਦੀਵਾਨ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸੰਗਤਾਂ ਦੇ ਸਨਮੁਖ ਆਹ ਕੁਝ ਕਹਿੰਦੇ।
ਨੌਵੇਂ ਗੁਰਾਂ ਨੇ ਦੀਵਾਨ ਕੀਤਾ ਜਾਂਦੀ ਵਾਰੀ ਸੀ, ਦੱਸੀ ਖੋਲ੍ਹ ਕੇ ਸੰਗਤ ਵਿੱਚ ਗੱਲ ਸਾਰੀ ਸੀ, ਦੱਸੀ ਖੋਲ੍ਹ ਕੇ ਸੰਗਤ ਵਿੱਚ ਗੱਲ ਸਾਰੀ ਸੀ।
ਨੀਤੀ ਰੱਖ ਲਈ ਹੈ ਰੰਗੇ ਹਿੰਦ ਨੂੰ ਮੁਕਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ।
ਉਹ ਨੌਵੇਂ ਗੁਰਾਂ ਨੇ ਦੀਵਾਨ ਕੀਤਾ ਜਾਂਦੀ ਵਾਰੀ ਸੀ, ਦੱਸੀ ਖੋਲ੍ਹ ਕੇ ਸੰਗਤ ਵਿੱਚ ਗੱਲ ਸਾਰੀ ਸੀ, ਦੱਸੀ ਖੋਲ੍ਹ ਕੇ ਸੰਗਤ ਵਿੱਚ ਗੱਲ ਸਾਰੀ ਸੀ।
ਨੀਤੀ ਰੱਖ ਲਈ ਹੈ ਰੰਗੇ ਹਿੰਦ ਨੂੰ ਮੁਕਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ।
ਉਹ ਅਸੀਂ ਆਪਣਾ ਦਿੱਲੀ ਦੇ ਵਿੱਚ ਸੀਸ ਲਾਉਣਾ ਹੈ, ਜਾਂਦਾ ਡੁੱਬਦਾ ਜੋ ਹਿੰਦ ਧਰਮ ਬਚਾਉਣਾ ਹੈ, ਜਾਂਦਾ ਡੁੱਬਦਾ ਜੋ ਹਿੰਦ ਧਰਮ ਬਚਾਉਣਾ ਹੈ।
ਜੜ ਜ਼ੁਲਮ ਦੀ ਚੱਲੇ ਪੁੱਟ ਕੇ ਵਿਖਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ।
ਉਹ ਰੰਗਾ ਆਖਦਾ ਮੈਂ ਜਿਉਂਦੇ ਨਹੀਂ ਪੰਡਤ ਛੱਡੇ ਨੇ, ਅਸਾਂ ਉਸ ਦੇ ਹੈ ਦਿਲ ਚੋਂ ਭੁਲੇਖੇ ਕੱਢੇ ਨੇ, ਅਸਾਂ ਉਸ ਦੇ ਹੈ ਦਿਲ ਚੋਂ ਭੁਲੇਖੇ ਕੱਢਣੇ।
ਉਹ ਚੱਲੇ ਉਸ ਦੇ ਕਲੇਜੇ ਅਸੀਂ ਠੰਡ ਪਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ।
ਜਿਹੜਾ ਪੰਡਤਾਂ ਨੂੰ ਫੜ ਨਿਰਦੋਸ਼ ਮਾਰਦਾ ਜੀ। ਜਿਹੜਾ ਪੰਡਤਾਂ ਨੂੰ ਫੜ ਨਿਰਦੋਸ਼ ਮਾਰਦਾ, ਜੰਝੂ 1.25 ਮਣ ਰੋਜ਼ ਜਿਹੜਾ ਹੈ ਉਤਾਰਦਾ, ਜੰਝੂ 1.25 ਮਣ ਰੋਜ਼ ਜਿਹੜਾ ਹੈ ਉਤਾਰਦਾ।
ਕੈਰੋਂ ਲੋਚੇ ਨਾ ਦਰੋਪਤਾ ਦੇ ਚੀਰ ਲਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ।
ਉਹ ਬਿਨਾਂ ਅਮਲਾਂ ਦੇ, ਬਿਨਾਂ ਅਮਲਾਂ ਦੇ ਹੋ ਗਏ ਮਲਾਣੇ ਅੰਨ੍ਹੇ ਜੀ, ਉਹ ਵੀ ਰਹੇ ਨਾ ਜਿਨ੍ਹਾਂ ਨੇ ਕਾਲ ਪਾਵੇ ਬੰਨੇ ਜੀ, ਉਹ ਵੀ ਰਹੇ ਨਾ ਜਿਨ੍ਹਾਂ ਨੇ ਕਾਲ ਪਾਵੇ ਬੰਨੇ ਜੀ।
ਉਹ ਰਾਮ ਚੱਲਿਆ ਹੈ ਕਾਲ ਰਾਉਣ ਦਾ ਲਿਆਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ।
ਉਹ ਵਾਂਗ ਪੰਜਵੇਂ ਗੁਰਾਂ ਦੇ ਸ਼ਾਂਤ ਚਿੱਤ ਰਹਿ ਕੇ ਤੇ, ਦੁਖੀ ਹਿੰਦ ਨੂੰ ਬਚਾਉਣਾ ਦੁੱਖ ਸੀਸ ਸਹਿ ਕੇ ਤੇ, ਦੁਖੀ ਹਿੰਦ ਨੂੰ ਬਚਾਉਣਾ ਦੁੱਖ ਸੀਸ ਸਹਿ ਕੇ ਤੇ।
ਝੰਡਾ ਹੈਦਰੀ ਦਾ ਅਸੀਂ ਚੱਲੇ ਹਾਂ ਝੁਕਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ।
ਤੁਸਾਂ ਮੰਨਣਾ ਹੈ ਮੇਰਾ ਰੂਪ ਹੀ ਗੋਬਿੰਦ ਨੂੰ, ਤੁਸਾਂ ਮੰਨਣਾ, ਹਾਂ ਤੁਸਾਂ ਮੰਨਣਾ, ਤੁਸਾਂ ਮੰਨਣਾ ਹੈ ਮੇਰਾ ਰੂਪ ਹੀ ਗੋਬਿੰਦ ਨੂੰ। ਅਸੀਂ ਸੀਸ ਲਾ ਕੇ ਚੱਲੇ ਆਂ ਬਚਾਉਣ ਹਿੰਦ ਨੂੰ, ਅਸੀਂ ਸੀਸ ਲਾ ਕੇ ਚੱਲੇ ਆਂ ਬਚਾਉਣ ਹਿੰਦ ਨੂੰ।
ਮੇਜਰ ਸਿੰਘ ਜਰਨੈਲ ਭਗਵੰਤ ਗਾਉਣ ਲਈ, ਅਸੀਂ ਚੱਲੇ ਹਾਂ, ਅਸੀਂ ਚੱਲੇ ਹਾਂ ਧਰਮ ਹਿੱਤ ਸੀਸ ਲਾਉਣ ਲਈ, ਅਸੀਂ ਚੱਲੇ ਹਾਂ
ਧਰਮ ਹਿੱਤ ਸੀਸ ਲਾਉਣ ਲਈ।
ਧਰਮ ਉਭਾਰ ਲੈਣਾ ਬਹੁਤੀ ਵੱਡੀ ਗੱਲ ਨਹੀਂ।